ਕੁਝ ਬੰਦਿਆਂ ਦੇ ਬਹਿਕਾਵੇ 'ਚ ਆ ਕੇ ਮੈਥੋਂ ਫੇਸਬੁੱਕ ਤੇ ਸ਼ਹੀਦ ਪਰਿਵਾਰ, ਭਾਈ ਖੰਡੇ ਦਾ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਬਾਰੇ ਕੋਈ ਟੀਕਾ ਟਿੱਪਣੀਆਂ ਗਲਤ ਕੀਤੀਆਂ ਗਈਆਂ। ਇਸ ਲਈ ਪੂਰੀ ਕੌਮ ਤੋਂ, ਮਾਤਾ ਦੇ ਪਰਿਵਾਰ ਤੋਂ, ਮਾਤਾ ਤੋਂ ਮੈਂ ਦਿਲੋਂ ਮਾਫੀ ਮੰਗਦਾ। ਮੈਨੂੰ ਮਹਿਸੂਸ ਹੋਇਆ ਵੀ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਕੁਝ ਕਮੈਂਟ ਕੀਤੇ, ਉਹਦੇ ਮੈਨੂੰ ਅਹਿਸਾਸ ਹੋਇਆ। ਕੁਝ ਮੈਨੂੰ ਸੁਹਿਰਦ ਬੰਦਿਆਂ ਨੇ ਦੱਸਿਆ, ਪਰਿਵਾਰ ਬਾਰੇ ਦੱਸਿਆ। ਇਸ ਲਈ ਮੈਨੂੰ ਅਧੂਰੀ ਜਾਣਕਾਰੀ 'ਚ ਮੇਰੇ ਤੋਂ ਜੋ ਵੀ ਕਮੈਂਟ ਹੋਏ, ਉਸ ਲਈ ਮੈਂ ਮਾਫੀ ਮੰਗਦਾ, ਪਰਿਵਾਰ ਤੋਂ ਮਾਫੀ ਮੰਗਦਾ, ਸਿੰਘਾਂ ਤੋਂ ਮਾਫੀ ਮੰਗਦਾ ਤੇ ਪਰਿਵਾਰ ਮੈਨੂੰ ਮਾਫ ਕਰੇ ਤੇ ਪੰਥ ਮੈਨੂੰ ਮਾਫ ਕਰੇ। ਇਸ ਗਲਤੀ ਦਾ ਮੈਂ ਇਸ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੰਦਿਆਂ ਦੇ ਬਹਿਕਾਵੇ 'ਚ ਆ ਕੇ ਮੈਥੋਂ ਫੇਸਬੁੱਕ ਤੇ ਸ਼ਹੀਦ ਪਰਿਵਾਰ, ਭਾਈ ਖੰਡੇ ਦਾ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਬਾਰੇ ਕੋਈ ਟੀਕਾ ਟਿੱਪਣੀਆਂ ਗਲਤ ਕੀਤੀਆਂ ਗਈਆਂ। ਇਸ ਲਈ ਪੂਰੀ ਕੌਮ ਤੋਂ, ਮਾਤਾ ਦੇ ਪਰਿਵਾਰ ਤੋਂ, ਮਾਤਾ ਤੋਂ ਮੈਂ ਦਿਲੋਂ ਮਾਫੀ ਮੰਗਦਾ। ਮੈਨੂੰ ਮਹਿਸੂਸ ਹੋਇਆ ਵੀ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਕੁਝ ਕਮੈਂਟ ਕੀਤੇ, ਉਹਦੇ ਮੈਨੂੰ ਅਹਿਸਾਸ ਹੋਇਆ। ਕੁਝ ਮੈਨੂੰ ਸੁਹਿਰਦ ਬੰਦਿਆਂ ਨੇ ਦੱਸਿਆ, ਪਰਿਵਾਰ ਬਾਰੇ ਦੱਸਿਆ। ਇਸ ਲਈ ਮੈਨੂੰ ਅਧੂਰੀ ਜਾਣਕਾਰੀ 'ਚ ਮੇਰੇ ਤੋਂ ਜੋ ਵੀ ਕਮੈਂਟ ਹੋਏ, ਉਸ ਲਈ ਮੈਂ ਮਾਫੀ ਮੰਗਦਾ, ਪਰਿਵਾਰ ਤੋਂ ਮਾਫੀ ਮੰਗਦਾ, ਸਿੰਘਾਂ ਤੋਂ ਮਾਫੀ ਮੰਗਦਾ ਤੇ ਪਰਿਵਾਰ ਮੈਨੂੰ ਮਾਫ ਕਰੇ ਤੇ ਪੰਥ ਮੈਨੂੰ ਮਾਫ ਕਰੇ। ਇਸ ਗਲਤੀ ਦਾ ਮੈਂ ਇਸ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੰਦਿਆਂ ਦੇ ਬਹਿਕਾਵੇ 'ਚ ਆ ਕੇ ਮੈਥੋਂ ਫੇਸਬੁੱਕ ਤੇ ਸ਼ਹੀਦ ਪਰਿਵਾਰ, ਭਾਈ ਖੰਡੇ ਦਾ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਬਾਰੇ ਕੋਈ ਟੀਕਾ ਟਿੱਪਣੀਆਂ ਗਲਤ ਕੀਤੀਆਂ ਗਈਆਂ। ਇਸ ਲਈ ਪੂਰੀ ਕੌਮ ਤੋਂ, ਮਾਤਾ ਦੇ ਪਰਿਵਾਰ ਤੋਂ, ਮਾਤਾ ਤੋਂ ਮੈਂ ਦਿਲੋਂ ਮਾਫੀ ਮੰਗਦਾ। ਮੈਨੂੰ ਮਹਿਸੂਸ ਹੋਇਆ ਵੀ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਕੁਝ ਕਮੈਂਟ ਕੀਤੇ, ਉਹਦੇ ਮੈਨੂੰ ਅਹਿਸਾਸ ਹੋਇਆ। ਕੁਝ ਮੈਨੂੰ ਸੁਹਿਰਦ ਬੰਦਿਆਂ ਨੇ ਦੱਸਿਆ, ਪਰਿਵਾਰ ਬਾਰੇ ਦੱਸਿਆ। ਇਸ ਲਈ ਮੈਨੂੰ ਅਧੂਰੀ ਜਾਣਕਾਰੀ 'ਚ ਮੇਰੇ ਤੋਂ ਜੋ ਵੀ ਕਮੈਂਟ ਹੋਏ, ਉਸ ਲਈ ਮੈਂ ਮਾਫੀ ਮੰਗਦਾ, ਪਰਿਵਾਰ ਤੋਂ ਮਾਫੀ ਮੰਗਦਾ, ਸਿੰਘਾਂ ਤੋਂ ਮਾਫੀ ਮੰਗਦਾ ਤੇ ਪਰਿਵਾਰ ਮੈਨੂੰ ਮਾਫ ਕਰੇ ਤੇ ਪੰਥ ਮੈਨੂੰ ਮਾਫ ਕਰੇ। ਇਸ ਗਲਤੀ ਦਾ ਮੈਂ ਇਸ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੰਦਿਆਂ ਦੇ ਬਹਿਕਾਵੇ 'ਚ ਆ ਕੇ ਮੈਥੋਂ ਫੇਸਬੁੱਕ ਤੇ ਸ਼ਹੀਦ ਪਰਿਵਾਰ, ਭਾਈ ਖੰਡੇ ਦਾ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਬਾਰੇ ਕੋਈ ਟੀਕਾ ਟਿੱਪਣੀਆਂ ਗਲਤ ਕੀਤੀਆਂ ਗਈਆਂ। ਇਸ ਲਈ ਪੂਰੀ ਕੌਮ ਤੋਂ, ਮਾਤਾ ਦੇ ਪਰਿਵਾਰ ਤੋਂ, ਮਾਤਾ ਤੋਂ ਮੈਂ ਦਿਲੋਂ ਮਾਫੀ ਮੰਗਦਾ। ਮੈਨੂੰ ਮਹਿਸੂਸ ਹੋਇਆ ਵੀ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਕੁਝ ਕਮੈਂਟ ਕੀਤੇ, ਉਹਦੇ ਮੈਨੂੰ ਅਹਿਸਾਸ ਹੋਇਆ। ਕੁਝ ਮੈਨੂੰ ਸੁਹਿਰਦ ਬੰਦਿਆਂ ਨੇ ਦੱਸਿਆ, ਪਰਿਵਾਰ ਬਾਰੇ ਦੱਸਿਆ। ਇਸ ਲਈ ਮੈਨੂੰ ਅਧੂਰੀ ਜਾਣਕਾਰੀ 'ਚ ਮੇਰੇ ਤੋਂ ਜੋ ਵੀ ਕਮੈਂਟ ਹੋਏ, ਉਸ ਲਈ ਮੈਂ ਮਾਫੀ ਮੰਗਦਾ, ਪਰਿਵਾਰ ਤੋਂ ਮਾਫੀ ਮੰਗਦਾ, ਸਿੰਘਾਂ ਤੋਂ ਮਾਫੀ ਮੰਗਦਾ ਤੇ ਪਰਿਵਾਰ ਮੈਨੂੰ ਮਾਫ ਕਰੇ ਤੇ ਪੰਥ ਮੈਨੂੰ ਮਾਫ ਕਰੇ। ਇਸ ਗਲਤੀ ਦਾ ਮੈਂ ਇਸ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੰਦਿਆਂ ਦੇ ਬਹਿਕਾਵੇ 'ਚ ਆ ਕੇ ਮੈਥੋਂ ਫੇਸਬੁੱਕ ਤੇ ਸ਼ਹੀਦ ਪਰਿਵਾਰ, ਭਾਈ ਖੰਡੇ ਦਾ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਬਾਰੇ ਕੋਈ ਟੀਕਾ ਟਿੱਪਣੀਆਂ ਗਲਤ ਕੀਤੀਆਂ ਗਈਆਂ। ਇਸ ਲਈ ਪੂਰੀ ਕੌਮ ਤੋਂ, ਮਾਤਾ ਦੇ ਪਰਿਵਾਰ ਤੋਂ, ਮਾਤਾ ਤੋਂ ਮੈਂ ਦਿਲੋਂ ਮਾਫੀ ਮੰਗਦਾ। ਮੈਨੂੰ ਮਹਿਸੂਸ ਹੋਇਆ ਵੀ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਕੁਝ ਕਮੈਂਟ ਕੀਤੇ, ਉਹਦੇ ਮੈਨੂੰ ਅਹਿਸਾਸ ਹੋਇਆ। ਕੁਝ ਮੈਨੂੰ ਸੁਹਿਰਦ ਬੰਦਿਆਂ ਨੇ ਦੱਸਿਆ, ਪਰਿਵਾਰ ਬਾਰੇ ਦੱਸਿਆ। ਇਸ ਲਈ ਮੈਨੂੰ ਅਧੂਰੀ ਜਾਣਕਾਰੀ 'ਚ ਮੇਰੇ ਤੋਂ ਜੋ ਵੀ ਕਮੈਂਟ ਹੋਏ, ਉਸ ਲਈ ਮੈਂ ਮਾਫੀ ਮੰਗਦਾ, ਪਰਿਵਾਰ ਤੋਂ ਮਾਫੀ ਮੰਗਦਾ, ਸਿੰਘਾਂ ਤੋਂ ਮਾਫੀ ਮੰਗਦਾ ਤੇ ਪਰਿਵਾਰ ਮੈਨੂੰ ਮਾਫ ਕਰੇ ਤੇ ਪੰਥ ਮੈਨੂੰ ਮਾਫ ਕਰੇ। ਇਸ ਗਲਤੀ ਦਾ ਮੈਂ ਇਸ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੰਦਿਆਂ ਦੇ ਬਹਿਕਾਵੇ 'ਚ ਆ ਕੇ ਮੈਥੋਂ ਫੇਸਬੁੱਕ ਤੇ ਸ਼ਹੀਦ ਪਰਿਵਾਰ, ਭਾਈ ਖੰਡੇ ਦਾ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਬਾਰੇ ਕੋਈ ਟੀਕਾ ਟਿੱਪਣੀਆਂ ਗਲਤ ਕੀਤੀਆਂ ਗਈਆਂ। ਇਸ ਲਈ ਪੂਰੀ ਕੌਮ ਤੋਂ, ਮਾਤਾ ਦੇ ਪਰਿਵਾਰ ਤੋਂ, ਮਾਤਾ ਤੋਂ ਮੈਂ ਦਿਲੋਂ ਮਾਫੀ ਮੰਗਦਾ। ਮੈਨੂੰ ਮਹਿਸੂਸ ਹੋਇਆ ਵੀ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਕੁਝ ਕਮੈਂਟ ਕੀਤੇ, ਉਹਦੇ ਮੈਨੂੰ ਅਹਿਸਾਸ ਹੋਇਆ। ਕੁਛ ਮੈਨੂੰ ਸੁਹਿਰਦ ਬੰਦਿਆਂ ਨੇ ਦੱਸਿਆ, ਪਰਿਵਾਰ ਬਾਰੇ ਦੱਸਿਆ। ਇਸ ਲਈ ਮੈਨੂੰ ਅਧੂਰੀ ਜਾਣਕਾਰੀ 'ਚ ਮੇਰੇ ਤੋਂ ਜੋ ਵੀ ਕਮੈਂਟ ਹੋਏ, ਉਸ ਲਈ ਮੈਂ ਮਾਫੀ ਮੰਗਦਾ, ਪਰਿਵਾਰ ਤੋਂ ਮਾਫੀ ਮੰਗਦਾ, ਸਿੰਘਾਂ ਤੋਂ ਮਾਫੀ ਮੰਗਦਾ ਤੇ ਪਰਿਵਾਰ ਮੈਨੂੰ ਮਾਫ ਕਰੇ ਤੇ ਪੰਥ ਮੈਨੂੰ ਮਾਫ ਕਰੇ। ਇਸ ਗਲਤੀ ਦਾ ਮੈਂ ਇਸ ਤੋਂ ਬਾਅਦ ਮੈਂ ਕੋਈ ਇਹੋ ਜਿਹੀ ਗਲਤੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੰਦਿਆਂ ਦੇ ਬਹਿਕਾਵੇ 'ਚ ਆ ਕੇ ਮੈਥੋਂ ਫੇਸਬੁੱਕ ਤੇ ਸ਼ਹੀਦ ਪਰਿਵਾਰ, ਭਾਈ ਖੰਡੇ ਦਾ ਪਰਿਵਾਰ ਤੇ ਉਹਨਾਂ ਦੀ ਮਾਤਾ ਜੀ ਬਾਰੇ ਕੋਈ ਟੀਕਾ ਟਿੱਪਣੀਆਂ ਗਲਤ ਕੀਤੀਆਂ ਗਈਆਂ। ਇਸ ਲਈ ਪੂਰੀ ਕੌਮ ਤੋਂ, ਮਾਤਾ ਦੇ ਪਰਿਵਾਰ ਤੋਂ, ਮਾਤਾ ਤੋਂ ਮੈਂ ਦਿਲੋਂ ਮਾਫੀ ਮੰਗਦਾ। ਮੈਨੂੰ ਮਹਿਸੂਸ ਹੋਇਆ ਵੀ ਮੈਂ ਅਧੂਰੀ ਜਾਣਕਾਰੀ ਦੇ ਵਿੱਚ ਕੁਝ ਕਮੈਂਟ ਕੀਤੇ, ਉਹਦੇ ਮੈਨੂੰ ਅਹਿਸਾਸ ਹੋਇਆ।